ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ ਐਮਸੀਕਿਊ ਕਵਰ ਕਰਾਂਗੇ। ਇੱਥੇ ਬਹੁਤ ਸਾਰੇ ਸਟੂਡੈਂਟਸ ਇਹ ਸੋਚਣਗੇ ਕਿ ਥੰਬਨੇਲ ਦੇ ਵਿੱਚ ਤਾਂ ਤੁਸੀਂ ਪੇਪਰ A ਅਤੇ ਪੇਪਰ B ਦੋਵਾਂ ਦੇ ਲਈ ਇੰਪੋਰਟੈਂਟ ਐਮਸੀਕਿਊ ਲਿਖੇ ਹੋਏ ਆ ਗੁਰੂ ਹਰਗੋਬਿੰਦ ਜੀ ਨਾਲ ਰਿਲੇਟਡ, ਠੀਕ ਹੈ। ਪਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਕਿਉਂਕਿ ਸਟੂਡੈਂਟਸ ਦੇ ਮਾਈਂਡ ਦੇ ਵਿੱਚ ਇਹ ਡਾਊਟ ਆਵੇਗਾ ਕਿ ਪੇਪਰ A ਦੇ ਸਿਲੇਬਸ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਜੀ ਨਹੀਂ ਗੇ, ਠੀਕ ਹੈ। ਪਰ ਤੁਸੀਂ ਧਿਆਨ ਦਿਓ, ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਸੰਬੰਧ ਸ਼੍ਰੀ ਗੁਰੂ ਅਰਜਨ ਦੇਵ ਜੀ ਨਾਲ ਆ, ਠੀਕ ਹੈ। ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਰਿਲੇਟਡ ਘੁਮਾ ਫਿਰਾ ਕੇ ਐਮਸੀਕਿਊ ਇਸ ਟੌਪਿਕ ਦੇ ਵਿੱਚੋਂ ਆ ਸਕਦੇ ਆ। ਜਿਵੇਂ ਫੋਰ ਐਗਜ਼ਾਮਪਲ ਉਹ ਇਹ ਵੀ ਪਾ ਸਕਦੇ ਆ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਗੱਦੀ ਹਰਗੋਬਿੰਦ ਜੀ ਨੂੰ ਕਿੰਨੇ ਸਾਲ ਦੀ ਉਮਰ ਦੇ ਵਿੱਚ ਦਿੱਤੀ ਸੀ, ਠੀਕ ਹੈ। ਤਾਂ ਇਸ ਤਰ੍ਹਾਂ ਦੇ ਐਮਸੀਕਿਊ ਦੇ ਜਿੱਦਾਂ ਦੇ ਚਾਂਸ ਹੋ ਸਕਦੇ ਐਗਜ਼ਾਮ ਦੇ ਵਿੱਚ ਆਉਣ ਦੇ, ਜਾਂ ਜਿਹੜੇ ਪੇਪਰ B ਦੇ ਪੁਆਇੰਟ ਆਫ View ਤੋਂ ਅਲੱਗ-ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪਹਿਲਾਂ ਆ ਚੁੱਕੇ ਆ, ਉਹ ਸਾਰੇ ਐਮਸੀਕਿਊ ਅਸੀਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਨ ਵਾਲੇ ਆ, ਜਿਹੜੇ ਕਿ ਪੇਪਰ A ਦੇ ਪੁਆਇੰਟ ਆਫ View ਤੋਂ ਵੀ ਘੁਮਾ ਫਿਰਾ ਕੇ ਪਾਏ ਜਾ ਸਕਦੇ ਆ। ਇਸ ਕਰਕੇ ਆਪਾਂ ਇਸ ਵੀਡੀਓ ਦੇ ਵਿੱਚ ਹਰੇਕ ਗੁਰੂ ਸਾਹਿਬਾਨ ਦੇ ਨਾਲ ਰਿਲੇਟਡ ਕਵਰ ਕਰਾਂਗੇ, ਤਾਂ ਜੋ ਦੇਖੋ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਸੰਬੰਧ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਆ, ਸ੍ਰੀ ਗੁਰੂ ਹਰਗੋਬਿੰਦ ਜੀ ਦੇ ਨਾਲ ਆ, ਠੀਕ ਹੈ। ਇਸ ਤਰ੍ਹਾਂ ਆਪਾਂ ਸਾਰੇ ਐਮਸੀਕਿਊ ਆ ਜਿਹੜੇ ਉਹ ਕਵਰ ਕਰਨੇ ਆ, ਤਾਂ ਜੋ ਪੇਪਰ ਦਾ ਲੈਵਲ ਕੋਈ ਵੀ ਰਹੇ ਤੁਸੀਂ ਆਸਾਨੀ ਦੇ ਨਾਲ ਅਟੈਂਪਟ ਕਰ ਸਕੋ। ਤਾਂ ਮੈਂ ਇੱਕ ਵਾਰ ਫਿਰ ਤੋਂ ਕਹਿੰਨੀ ਆ ਕਿ ਇਹ ਜੋ ਟੌਪਿਕ ਆ ਪੇਪਰ A ਅਤੇ ਪੇਪਰ B ਦੋਵਾਂ ਦੇ ਲਈ ਇੰਪੋਰਟੈਂਟ ਬਣ ਸਕਦਾ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਗੁਰੂ ਅਰਜਨ ਦੇਵ ਜੀ ਦੇ ਉੱਤਰਾਧਿਕਾਰੀ ਤੇ ਛੇਵੇਂ ਗੁਰੂ ਕੌਣ ਸਨ? ਹਾਂਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਉੱਤਰਾਧਿਕਾਰੀ ਅਤੇ ਛੇਵੇਂ ਗੁਰੂ ਬਣੇ ਸੀ Guru Hargobind ji. Option number C is the right answer. Guru Hargobind ji ਦਾ ਜਨਮ ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਹੋਇਆ। ਕਿੱਥੇ ਹੋਇਆ? ਗੁਰੂ ਕੀ ਵਡਾਲੀ ਅੰਮ੍ਰਿਤਸਰ ਦੇ ਵਿੱਚ। ਇਹਨਾਂ ਦੇ ਪਿਤਾ ਦਾ ਨਾਮ ਸੀ ਸ਼੍ਰੀ ਗੁਰੂ ਅਰਜਨ ਦੇਵ ਜੀ, ਮਾਤਾ ਦਾ ਨਾਮ ਸੀਗਾ ਮਾਤਾ ਗੰਗਾ ਜੀ। ਇਹਨਾਂ ਦਾ ਵਿਆਹ ਹੋਇਆ ਸੀ ਇਹਨਾਂ ਦਾ ਵਿਆਹ ਹੋਇਆ ਸੀ ਦਮੋਦਰੀ ਜੀ ਨਾਲ, ਠੀਕ ਹੈ, ਮਾਤਾ ਨਾਨਕੀ ਜੀ ਨਾਲ ਤੇ ਮਾਤਾ ਮਹਾਦੇਵੀ ਨਾਲ। ਅਲੱਗ-ਅਲੱਗ ਵੈਸੇ ਬੁੱਕਸ ਦੇ ਵਿੱਚ ਮਤਭੇਦ ਰਹਿੰਦੇ ਆ ਮਾਤਾਵਾਂ ਦੇ ਨਾਮਾਂ ਦੇ ਨਾਲ ਸੰਬੰਧਿਤ, ਤੇ ਇਹ ਵੀ ਮੰਨਿਆ ਜਾਂਦਾ ਕਿ ਗੁਰੂ ਜੀ ਦੇ ਤਿੰਨ ਵਿਆਹ ਹੋਏ ਸੀ, ਠੀਕ ਹੈ। ਤਾਂ ਹੁਣ ਕਈ ਜਗ੍ਹਾ ਤੇ ਇਹ ਲਿਖਿਆ ਜਾਂਦਾ ਕਿ ਵਿਆਹ ਮਤਲਬ ਕਿ ਨਾਮ ਅਲੱਗ-ਅਲੱਗ ਮਿਲਦੇ ਕਰਕੇ ਕਿ ਉਹਨਾਂ ਦੇ ਨਾਮ ਹੀ ਤਿੰਨ ਸੀ। ਕਈ ਜਗ੍ਹਾ ਤੇ ਇਹ ਲਿਖਿਆ ਜਾਂਦਾ ਵਾ ਕਿ ਉਹਨਾਂ ਦੇ ਵਿਆਹ ਤਿੰਨ ਹੋਏ ਸੀ, ਠੀਕ ਹੈ। ਪਰ ਉਹਨਾਂ ਦੇ ਜਿਹੜੇ ਸਪੁੱਤਰ ਸੀਗੇ, ਇਹਨਾਂ ਦੇ ਪੰਜ ਸਾਹਿਬਜ਼ਾਦੇ ਸੀਗੇ, ਇੱਕ ਸਭ ਤੋਂ ਵੱਡੇ ਸੀ ਬਾਬਾ ਗੁਰਦਿੱਤਾ ਜੀ, ਫਿਰ ਉਸ ਤੋਂ ਬਾਅਦ ਸੂਰਜਮਲ ਜੀ, ਬਾਬਾ ਅਨੀ ਰਾਏ ਜੀ, ਬਾਬਾ ਅਟਲ ਰਾਏ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਬੀਬੀ ਬੀਰੋ ਜੀ, ਠੀਕ ਹੈ, ਅਤੇ ਬੀਬੀ ਬੀਰੋ ਜੀ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ, ਬਹੁਤ ਇੰਪੋਰਟੈਂਟ ਹੈ ਇਹ ਐਮਸੀਕਿਊ ਤੁਹਾਡੇ ਲਈ, ਠੀਕ ਹੈ। ਤੁਹਾਨੂੰ ਇਹ ਵੀ ਆ ਸਕਦਾ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਕਿੰਨੇ ਪੋਤੇ ਜਾਂ ਪੋਤੀਆਂ ਸੀ, ਠੀਕ ਹੈ। ਤਾਂ ਇਹ ਤੁਹਾਨੂੰ ਤੁਸੀਂ ਪੁੱਛ ਤੁਹਾਨੂੰ ਪੁੱਛ ਸਕਦੇ ਆ ਘੁਮਾ ਫਿਰਾ ਕੇ ਕਿਸੇ ਵੀ ਤਰ੍ਹਾਂ, ਤਾਂ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ ਜੀ, ਗੁਰੂ ਹਰਗੋਬਿੰਦ ਜੀ ਨੇ ਮੁੱਢਲੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ ਸੀ? ਹਾਂਜੀ, ਗੁਰੂ ਹਰਗੋਬਿੰਦ ਜੀ ਨੇ ਮੁੱਢਲੀ ਸਿੱਖਿਆ ਬਾਬਾ ਬੁੱਢਾ ਜੀ ਤੋਂ ਪ੍ਰਾਪਤ ਕੀਤੀ ਸੀ। Option C is the right answer. Next ਹੈ, ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਜੀ ਕਿੰਨੀ ਉਮਰ ਵਿੱਚ ਗੁਰਗੱਦੀ ਤੇ ਬੈਠੇ? ਹਾਂਜੀ, ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਕਿੰਨੀ ਉਮਰ ਦੇ ਵਿੱਚ ਗੁਰਗੱਦੀ ਤੇ ਬੈਠੇ ਸੀ? ਗਿਆਰਾਂ ਸਾਲ। Option number C is the right answer. ਗਿਆਰਾਂ ਸਾਲ ਦੀ ਉਮਰ ਦੇ ਵਿੱਚ ਇਹ ਗੁਰਗੱਦੀ ਤੇ ਬੈਠੇ ਸੀ, ਠੀਕ ਹੈ, ਇਹ ਤੁਸੀਂ ਯਾਦ ਰੱਖਣਾ। ਤੇ ਗੁਰੂ ਹਰ ਜੇਕਰ ਤੁਹਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਪੁੱਛ ਲਿਆ ਜਾਵੇ ਤਾਂ ਉਹ ਨੌਂ ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬੈਠੇ ਸੀ। ਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਜਿਨ੍ਹਾਂ ਨੂੰ ਬਾਲ ਗੁਰੂ ਦੇ ਨਾਮ ਨਾਲ ਜਾਣਦੇ ਆ ਆਪਾਂ, ਅੱਠਵੇਂ ਗੁਰੂ, ਉਹ ਪੰਜ ਸਾਲ ਦੀ ਗੁਰਗੱਦੀ ਤੇ ਪੰਜ ਸਾਲ ਦੀ ਉਮਰ ਦੇ ਵਿੱਚ ਗੁਰਗੱਦੀ ਤੇ ਬੈਠੇ ਸੀ। ਨੈਕਸਟ ਹੈ ਜੀ, ਕੀਰਤਪੁਰ ਤੋਂ ਕੀ ਭਾਵ ਹੈ? ਹਾਂਜੀ, ਕੀਰਤਪੁਰ ਤੋਂ ਭਾਵ ਆ ਜਿੱਥੇ ਰੱਬ ਦਾ ਨਾਮ ਜਪਿਆ ਜਾਂਦਾ ਹੋਵੇ। Option number B is the right answer. Next ਹੈ, ਸਿੱਖ ਧਰਮ ਵਿੱਚ ਰੂਪਾਂਤਰਨ ਯਾਨੀ ਕਿ ਬਦਲਾਵ ਕਿਹੜੇ ਗੁਰੂ ਸਾਹਿਬ ਦੇ ਕਾਰਜਕਾਲ ਵਿੱਚ ਹੋਇਆ? ਹਾਂਜੀ, ਸਿੱਖ ਧਰਮ ਦੇ ਵਿੱਚ ਬਦਲਾਵ ਗੁਰੂ ਹਰਗੋਬਿੰਦ ਜੀ ਦੇ ਕਾਰਜਕਾਲ ਦੇ ਵਿੱਚ ਹੋਇਆ ਸੀ। Option D is the right answer. Next ਹੈ ਜੀ, ਸਿੱਖ ਇਤਿਹਾਸ ਸਿੱਖ ਇਤਿਹਾਸ ਵਿੱਚ ਸਿੱਖਾਂ ਵੱਲੋਂ ਮੁਗਲਾਂ ਨਾਲ ਲੜੀ ਗਈ ਪਹਿਲੀ ਲੜਾਈ ਦਾ ਨਾਮ ਕੀ ਸੀ? ਹਾਂਜੀ, ਸਿੱਖ ਇਤਿਹਾਸ ਦੇ ਵਿੱਚ ਸਿੱਖਾਂ ਵੱਲੋਂ ਮੁਗਲਾਂ ਦੇ ਨਾਲ ਜਿਹੜੀ ਪਹਿਲੀ ਲੜਾਈ ਲੜੀ ਗਈ ਸੀ, ਉਸ ਦਾ ਨਾਮ ਸੀ ਅੰਮ੍ਰਿਤਸਰ ਦੀ ਲੜਾਈ। Option number D is the right answer. Next ਹੈ, ਪੰਜਾਬ ਦੇ ਇਤਿਹਾਸ ਦੀ ਸਿੱਖਾਂ ਤੇ ਮੁਗਲਾਂ ਵਿਚਕਾਰ ਹੋਈ ਪਹਿਲੀ ਲੜਾਈ ਵਿੱਚ ਸਿੱਖਾਂ ਦੀ ਅਗਵਾਈ ਕੌਣ ਕਰ ਰਿਹਾ ਸੀ? ਹਾਂਜੀ, ਪਹਿਲੀ ਲੜਾਈ ਦੇ ਵਿੱਚ ਸਿੱਖਾਂ ਦੀ ਅਗਵਾਈ ਕਰ ਰਹੇ ਸੀ ਗੁਰੂ ਹਰਗੋਬਿੰਦ ਜੀ। Option number A C is the right answer ਹੈ। ਨੈਕਸਟ ਹੈ ਜੀ, ਸਿੱਖਾਂ ਤੇ ਮੁਗਲਾਂ ਦੇ ਵਿਚਕਾਰ ਪਹਿਲੀ ਲੜਾਈ ਕਦੋਂ ਲੜੀ ਗਈ? ਹਾਂਜੀ, ਸਿੱਖਾਂ ਤੇ ਮੁਗਲਾਂ ਦੇ ਵਿਚਕਾਰ ਪਹਿਲੀ ਲੜਾਈ ਸੋਲਾਂ ਸੌ ਚੌਂਤੀ ਈਸਵੀ ਨੂੰ ਲੜੀ ਗਈ। Option A is the right answer. Next ਹੈ, ਭਾਈ ਵਿਧੀ ਚੰਦ ਕੌਣ ਸੀ? ਹਾਂਜੀ, ਭਾਈ ਵਿਧੀ ਚੰਦ ਕੌਣ ਸੀਗੇ? ਭਾਈ ਵਿਧੀ ਚੰਦ ਇੱਕ ਸਿੱਖ ਸ਼ਰਧਾਲੂ ਸੀ। Option C is the right answer, ਜਿਹੜੇ ਗੁਰੂ ਜੀ ਦੇ ਦੋ ਘੋੜਿਆਂ ਨੂੰ ਛੁਡਾ ਕੇ ਲੈ ਕੇ ਆਏ ਸੀ। ਘੋੜਿਆਂ ਬਾਰੇ ਆਪਾਂ ਕੱਲ ਪੜ੍ਹਿਆ ਵਾ, ਠੀਕ ਹੈ।
ਨੈਕਸਟ ਹੈ ਜੀ, ਗੁਰੂ ਹਰਗੋਬਿੰਦ ਜੀ ਆਪਣੇ ਕਿਹੜੇ ਪੁੱਤਰ ਨੂੰ ਗੁਰਗੱਦੀ ਸੌਂਪਣਾ ਚਾਹੁੰਦੇ ਸੀ ਜਾਂ ਗੁਰਗੱਦੀ ਦੇਣਾ ਚਾਹੁੰਦੇ ਸੀ? ਗੁਰੂ ਹਰਗੋਬਿੰਦ ਜੀ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਗੁਰਗੱਦੀ ਦੇਣਾ ਚਾਹੁੰਦੇ ਸੀ, ਪਰ ਗੁਰਦਿੱਤਾ ਜੀ ਦੀ ਡੈਥ ਇਹਨਾਂ ਦੇ ਕਾਰਜਕਾਲ ਦੇ ਦੌਰਾਨ ਹੀ ਹੋ ਗਈ ਸੀ। ਇਸ ਕਰਕੇ ਗੁਰੂ ਜੀ ਨੇ ਫਿਰ ਗੁਰਗੱਦੀ ਸ਼੍ਰੀ ਗੁਰੂ ਹਰਿ ਰਾਏ ਜੀ, ਜਿਹੜੇ ਕਿ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸੀ, ਉਹਨਾਂ ਨੂੰ ਦਿੱਤੀ ਸੀ। Option A is the right answer. ਠੀਕ ਹੈ, ਨੈਕਸਟ ਹੈ ਜੀ, ਸੈਲੀ ਕੀ ਹੈ? ਹਾਂਜੀ, ਸੈਲੀ ਕੀ ਹੈ? ਇੱਕ ਉੱਨ ਦੀ ਮਾਲਾ। Option C is the right answer. Next ਹੈ, ਅਕਾਲ ਤਖਤ ਕੀ ਹੈ? ਅਕਾਲ ਤਖਤ ਇੱਕ ਥੜਾ ਵਾ ਤੇ ਇੱਕ ਗੁਰਦੁਆਰਾ ਵਾ। Option D is the right answer, ਕਿ ਉਪਰੋਕਤ ਦੋਵੇਂ ਇਸ ਦਾ ਰਾਈਟ ਆਨਸਰ ਹੈ। ਨੈਕਸਟ, ਅਕਾਲ ਤਖਤ ਕਿੱਥੇ ਹੈ? ਹਾਂਜੀ, ਅਕਾਲ ਤਖਤ ਕਿੱਥੇ ਆ? ਤਾਂ ਅਕਾਲ ਤਖਤ ਸ਼੍ਰੀ ਅੰਮ੍ਰਿਤਸਰ ਦੇ ਵਿੱਚ। Option D is the right answer. ਠੀਕ ਹੈ, ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ ਆ ਅਕਾਲ ਤਖਤ। ਨੈਕਸਟ ਹੈ ਜੀ, ਅਕਾਲ ਤਖਤ ਤੋਂ ਕੀ ਭਾਵ ਹੈ? ਅਕਾਲ ਤਖਤ ਤੋਂ ਭਾਵ ਆ ਰੱਬ ਦੀ ਗੱਦੀ। Option A is the right answer. ਤੇ ਅਕਾਲ ਤਖਤ ਦੀ ਸਥਾਪਨਾ ਕਿੰਨਾ ਨੇ ਕਰਵਾਈ ਸੀ? ਤੁਹਾਨੂੰ ਇਹ ਵੀ ਆ ਸਕਦਾ ਕਿ ਕਿੰਨਾ ਨੇ ਕਰਵਾਇਆ, ਇਹਨਾਂ ਦਾ ਜਿਹੜਾ ਕੰਮ ਆ, ਅਕਾਲ ਤਖਤ ਕਿੰਨਾ ਨੇ ਬਣਵਾਇਆ ਸੀ ਜਾਂ ਨਿਰਮਾਣ ਕਿੰਨਾ ਨੇ ਕਰਵਾਇਆ ਸੀ? ਤਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ। ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਨਵੀਂ ਨੀਤੀ ਰਾਹੀਂ ਸਿੱਖਾਂ ਦਾ ਰੂਪਾਂਤਰਨ ਕੀਤਾ। ਮੀਰੀ ਅਤੇ ਪੀਰੀ ਨਾਮਕ ਦੀਆਂ ਦੋ ਤਲਵਾਰਾਂ ਵੀ ਧਾਰਨ ਕੀਤੀਆਂ ਸੀ। ਅਕਾਲ ਤਖਤ ਦਾ ਨਿਰਮਾਣ ਵੀ ਕਰਵਾਇਆ ਸੀ। ਰਾਜਸੀ ਚਿੰਨ੍ਹ ਧਾਰਨ ਕੀਤੇ ਸੀ ਅਤੇ ਸ਼ਾਹੀ ਠਾਠ ਬਾਠ ਨਾਲ ਰਹਿਣਾ ਸ਼ੁਰੂ ਕੀਤਾ ਸੀ। ਮੁਗਲ ਸ਼ਾਸਕਾਂ ਨਾਲ ਲੜਾਈਆਂ ਵੀ ਲੜੀਆਂ ਇਹਨਾਂ ਨੇ। ਇਹਨਾਂ ਦੇ ਸਮਕਾਲੀਨ ਸੀ ਜਹਾਂਗੀਰ ਤੇ ਸ਼ਾਹਜਹਾਂ। ਇਹਨਾਂ ਨੇ ਜਿਹੜੇ ਸ਼ਹਿਰ ਵਸਾਏ ਸੀਗੇ ਉਹ ਸੀ ਲੋਹਗੜ੍ਹ, ਸ਼੍ਰੀ ਅਕਾਲ ਤਖਤ, ਡੇਰਾ ਸਾਹਿਬ ਲਾਹੌਰ, ਕੀਰਤਪੁਰ, ਕੌਲਸਰ, ਵਿਵੇਕਾਸਰ, ਗੁਰੂਸਰ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਆਪਾਂ ਗੱਲ ਕਰਦੇ ਹਾਂ, ਅਕਾਲ ਤਖਤ ਦਾ ਨਿਰਮਾਣ ਕਦੋਂ ਸ਼ੁਰੂ ਹੋਇਆ ਸੀ? ਹਾਂਜੀ, ਅਕਾਲ ਤਖਤ ਦਾ ਨਿਰਮਾਣ ਸ਼ੁਰੂ ਕਦੋਂ ਹੋਇਆ? ਸੋਲਾਂ ਸੌ ਛੇ ਈਸਵੀ ਦੇ ਵਿੱਚ। Option B is the right answer. ਪੱਚੀ ਮਈ ਸੋਲਾਂ ਸੌ ਛੇ ਈਸਵੀ ਨੂੰ ਗੁਰਗੱਦੀ ਸੰਭਾਲੀ ਸੀਗੀ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਤੇ ਸੋਲਾਂ ਸੌ ਛੇ ਈਸਵੀ ਦੇ ਵਿੱਚ ਹੀ ਅਕਾਲ ਤਖਤ ਦਾ ਨਿਰਮਾਣ ਸ਼ੁਰੂ ਹੋ ਗਿਆ ਸੀ। ਤੇ ਅਕਾਲ ਤਖਤ ਦਾ ਨਿਰਮਾਣ ਪੂਰਾ ਕਦੋਂ ਹੋਇਆ, ਅੱਗੇ ਕਰਦੇ ਹਾਂ ਡਿਸਕਸ। ਹਾਂਜੀ, ਅਕਾਲ ਤਖਤ ਦਾ ਨਿਰਮਾਣ ਕਦੋਂ ਪੂਰਾ ਹੋਇਆ? ਸੋਲਾਂ ਸੌ ਨੌ ਈਸਵੀ ਦੇ ਵਿੱਚ। Option D is the right answer. Next ਹੈ ਜੀ, ਅਕਾਲ ਤਖਤ ਦੇ ਨਿਰਮਾਣ ਕਰਨ ਦਾ ਮੁੱਖ ਉਦੇਸ਼ ਕੀ ਸੀ? ਅਕਾਲ ਤਖਤ ਦੇ ਨਿਰਮਾਣ ਕਰਨ ਦਾ ਮੁੱਖ ਉਦੇਸ਼ ਸੀਗਾ ਦੁਨਿਆਵੀ ਮਸਲਿਆਂ ਤੇ ਵਿਚਾਰ ਕੀਤਾ ਜਾ ਸਕੇ, ਦੁਨਿਆਵੀ ਮਸਲਿਆਂ ਤੇ ਵਿਚਾਰ ਕਰਨਾ। Option B is the right answer. Next ਹੈ ਜੀ, ਸਹੀ ਜੋੜ ਬਣਾਓ। ਸਹੀ ਜੋੜ ਬਣਾਉਣਾ ਹੈ। ਇੱਕ ਸਾਈਡ ਤੁਹਾਨੂੰ ਤਖਤਾਂ ਦੇ ਨਾਮ ਦਿੱਤੇ ਆ ਤੇ ਇੱਕ ਸਾਈਡ ਗੁਰੂ ਜੀ ਦੇ ਨਾਮ ਦਿੱਤੇ ਆ ਕਿ ਕਿਹੜੇ ਗੁਰੂ ਸਾਹਿਬਾਨ ਨੇ ਕਿਹੜਾ ਤਖਤ ਬਣਵਾਇਆ। ਤਾਂ ਸਭ ਤੋਂ ਪਹਿਲਾਂ ਦੇਖੋ, ਅਕਾਲ ਤਖਤ ਆ ਜੋ ਉਹ ਗੁਰੂ ਹਰਗੋਬਿੰਦ ਜੀ ਨੇ ਬਣਾਇਆ, ਇਹ ਆਪਾਂ ਪੜ੍ਹ ਚੁੱਕੇ ਹਾਂ। ਚੌਥੇ ਦਾ ਚੌਥੇ ਦਾ ਊੜਾ ਆਪਸ਼ਨ ਆ, ਠੀਕ ਹੈ, ਚੌਥੇ ਦੀ ਊੜਾ ਆਪਸ਼ਨ ਬਣ ਰਹੀ ਹੈ ਤੇ ਉਹ ਤੁਸੀਂ ਦੇਖ ਲੈਣੀ ਹੈ ਕਿ ਕਿਹੜੇ ਆਪਸ਼ਨ 'ਚ ਆ, ਤਾਂ ਉਹੀ ਤੁਸੀਂ ਟਿਕ ਕਰ ਦੇਣੀ ਆ। ਜੇਕਰ ਦੋ ਆਪਸ਼ਨ 'ਚ ਮਿਲਦੀ ਆ, ਫਿਰ ਅਸੀਂ ਦੇਖਾਂਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਨਾਂਦੇੜ ਸਾਹਿਬ, ਇਹ ਸਾਰੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਬਣਵਾਏ ਆ, ਠੀਕ ਹੈ। ਇਹ ਆਪਸ਼ਨ ਤੁਹਾਨੂੰ ਕਿਸੇ ਵੀ ਤਰ੍ਹਾਂ ਹੋ ਸਕਦੀਆਂ, ਤਾਂ ਆਪਸ਼ਨ ਇੱਥੇ ਡੀ ਰਾਈਟ ਆਨਸਰ ਬਣ ਰਿਹਾ ਹੈ। ਨੈਕਸਟ ਹੈ ਜੀ, ਪੰਜ ਤਖਤਾਂ ਵਿੱਚੋਂ ਸਭ ਤੋਂ ਪਹਿਲੀ ਕਿਹੜੇ ਤਖਤ ਸਭ ਤੋਂ ਪਹਿਲਾਂ ਕਿਹੜੇ ਤਖਤ ਦਾ ਨਿਰਮਾਣ ਹੋਇਆ ਸੀ? ਹਾਂਜੀ, ਪੰਜ ਤਖਤ ਆਪਣੇ ਸਿੱਖ ਧਰਮ ਦੇ, ਠੀਕ ਹੈ, ਪੰਜਾਂ ਦੇ ਵਿੱਚੋਂ ਤਿੰਨ ਪੰਜਾਬ ਦੇ ਵਿੱਚ ਆ, ਦੋ ਪੰਜਾਬ ਤੋਂ ਬਾਹਰ ਆ। ਇੱਕ ਤਖਤ ਸ੍ਰੀ ਨਾਂਦੇੜ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ, ਇਹ ਦੋਨੋਂ ਪੰਜਾਬ ਤੋਂ ਬਾਹਰ ਆ, ਠੀਕ ਹੈ। ਤੇ ਉਸ ਤੋਂ ਬਿਨਾ ਸਭ ਤੋਂ ਪਹਿਲੇ ਤਖਤ ਸੀਗੇ ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ, ਜਿਨ੍ਹਾਂ ਦਾ ਨਿਰਮਾਣ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਕਰਵਾਇਆ ਸੀ। ਨੈਕਸਟ ਹੈ, ਅਕਾਲ ਤਖਤ ਨਾਮਕ ਇਮਾਰਤ ਵਿੱਚ ਕੁੱਲ ਕਿੰਨੀਆਂ ਮੰਜ਼ਲਾਂ ਹਨ? ਹਾਂਜੀ, ਅਕਾਲ ਤਖਤ ਦੇ ਵਿੱਚ ਕਿੰਨੀ ਕਿੰਨੀਆਂ ਮੰਜ਼ਲਾਂ ਨੇ ਇਸ ਦੀ ਇਮਾਰਤ ਦੇ ਵਿੱਚ? ਪੰਜ। Option C is the right answer. Next ਹੈ, ਅਕਾਲ ਤਖਤ ਕਿਸ ਦਾ ਪ੍ਰਤੀਕ ਹੈ? ਹਾਂਜੀ, ਅਕਾਲ ਤਖਤ ਕਿਸ ਦਾ ਪ੍ਰਤੀਕ ਆ? ਮੀਰੀ ਤੇ ਪੀਰੀ ਦੀ ਭਾਵਨਾ ਦਾ ਪ੍ਰਤੀਕ ਆ। Option A is the right answer. Next ਹੈ ਜੀ, ਨਾਨਕ ਮਤਾ ਕਿਹੜੇ ਪ੍ਰਦੇਸ਼ ਵਿੱਚ ਹੈ? ਹਾਂਜੀ, ਨਾਨਕ ਮਤਾ ਕਿਹੜੇ ਰਾਜ ਦੇ ਵਿੱਚ ਆ? ਇਹ ਹੈ ਜੀ ਉੱਤਰ ਪ੍ਰਦੇਸ਼ ਦੇ ਵਿੱਚ। Option A is the right answer. Next ਹੈ ਜੀ, ਗੁਰੂ ਹਰਗੋਬਿੰਦ ਜੀ ਤੇ ਮੁਗਲਾਂ ਵਿਚਕਾਰ ਹੋਈਆਂ ਲੜਾਈਆਂ ਦਾ ਉਦੇਸ਼ ਕੀ ਸੀ? ਸ਼੍ਰੀ ਹਰਗੋਬਿੰਦ ਜੀ ਅਤੇ ਮੁਗਲਾਂ ਦੇ ਵਿਚਕਾਰ ਜਿਹੜੀਆਂ ਲੜਾਈਆਂ ਹੋਈਆਂ, ਉਹਨਾਂ ਦਾ ਉਦੇਸ਼ ਸੀ ਆਤਮ ਰੱਖਿਆ। Option C is the right answer. Guru Arjan Dev ji ਦੀ ਸ਼ਹੀਦੀ ਤੋਂ ਬਾਅਦ ਆਤਮ ਰੱਖਿਆ ਦੇ ਲਈ, ਠੀਕ ਹੈ, ਗੁਰੂ ਜੀ ਨੇ ਮੀਰੀ ਅਤੇ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ ਸੀ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਤੇ ਉਹ ਆਪਾਂ ਅੱਗੇ ਡਿਸਕਸ ਕਰਾਂਗੇ ਕਿ ਕਿਹੜੀ ਤਲਵਾਰ ਦਾ ਕੀ ਮਤਲਬ ਕਿ ਕਾਰਨ ਸੀਗਾ। ਨੈਕਸਟ ਹੈ, ਗੁਰੂ ਹਰਗੋਬਿੰਦ ਜੀ ਦੀ ਨਵੀਂ ਨੀਤੀ ਕਿਸ ਭਾਵਨਾ ਤੇ ਆਧਾਰਿਤ ਸੀ? ਹਾਂਜੀ, ਗੁਰੂ ਹਰਗੋਬਿੰਦ ਜੀ ਦੀ ਨਵੀਂ ਨੀਤੀ ਕਿਹੜੀ ਭਾਵਨਾ ਤੇ ਆਧਾਰਿਤ ਸੀ? ਸਿੱਖ ਧਰਮ ਦਾ ਵਿਕਾਸ ਕਰਨਾ। Option number C is the right answer. Next ਹੈ, ਛੇਵੇਂ ਗੁਰੂ ਦੁਆਰਾ ਅਪਣਾਈ ਗਈ ਨਵੀਂ ਨੀਤੀ ਦਾ ਮੁੱਖ ਉਦੇਸ਼ ਕੀ ਸੀ? ਹਾਂਜੀ, ਜਿਹੜੀ ਨਵੀਂ ਨੀਤੀ ਅਪਣਾਈ ਗਈ ਸੀ, ਉਹਦਾ ਮੁੱਖ ਉਦੇਸ਼ ਕੀ ਸੀ? ਕਿ ਸਿੱਖਾਂ ਨੂੰ ਨਿਡਰ ਤੇ ਆਤਮ ਰੱਖਿਅਕ ਬਣਾਉਣਾ। Option D is the right answer. Next ਹੈ, ਸਿੱਖ ਇਤਿਹਾਸ ਵਿੱਚ ਨਵੀਂ ਨੀਤੀ ਕਿਸ ਦੁਆਰਾ ਅਪਣਾਈ ਗਈ ਸੀ? ਨਵੀਂ ਨੀਤੀ ਅਪਣਾਈ ਗਈ ਸੀ ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ। Option C is the right answer. Next ਹੈ, ਲੋਹਗੜ੍ਹ ਦਾ ਕਿਲ੍ਹਾ ਕਿਹੜੇ ਨਗਰ ਵਿੱਚ ਸਥਿਤ ਹੈ? ਹਾਂਜੀ, ਲੋਹਗੜ੍ਹ ਦਾ ਕਿਲ੍ਹਾ ਲੋਹਗੜ੍ਹ ਦਾ ਕਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਥਿਤ ਆ। Option C is the right answer. ਹੁਣ ਦੇਖੋ, ਲੋਹਗੜ੍ਹ ਦਾ ਕਿਲ੍ਹਾ ਕਿਹਨਾਂ ਨੇ ਬਣਵਾਇਆ ਸੀ? ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਬਣਵਾਇਆ ਸੀ ਤੇ ਇੱਕ ਅਨੰਦਪੁਰ ਦੇ ਵਿੱਚ ਵੀ ਆ, ਠੀਕ ਹੈ, ਜਿਹੜਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਣਾਇਆ ਸੀ। ਤੇ ਲੋਹਗੜ੍ਹ ਦਾ ਕਿਲ੍ਹਾ ਕਿਹੜੇ ਨਗਰ ਵਿੱਚ ਸਥਿਤ ਆ? ਜੇਕਰ ਤੁਹਾਨੂੰ ਅੰਮ੍ਰਿਤਸਰ ਅਤੇ ਅਨੰਦਪੁਰ ਸਾਹਿਬ ਦੋਨੋਂ ਆਪਸ਼ਨਸ ਆਉਂਦੀਆਂ ਵਾ, ਤਾਂ ਤੁਸੀਂ ਕੋਸ਼ਿਸ਼ ਕਰੋਗੇ ਪਹਿਲਾਂ ਤਾਂ ਅੰਮ੍ਰਿਤਸਰ ਲਗਾਉਣ ਦੀ, ਫਿਰ ਜੇ ਨਹੀਂ ਫਿਰ ਤੁਸੀਂ ਇੱਥੇ ਧਿਆਨ ਰੱਖੋਗੇ ਕਿ ਕੋਈ ਈਸਵੀ ਵਗੈਰਾ, ਮਤਲਬ ਕੋਈ ਸੰਨ ਤਾਂ ਨਹੀਂ ਸਾਨੂੰ ਦਿੱਤਾ ਹੋਇਆ ਜਾਂ ਕੋਈ ਹੋਰ ਕੰਡੀਸ਼ਨ ਤਾਂ ਨਹੀਂ ਦਿੱਤੀ ਹੋਈ, ਉਹਨਾਂ ਕੰਡੀਸ਼ਨ ਤੇ ਵੀ ਡਿਪੈਂਡ ਕਰਦਾ। ਨੈਕਸਟ ਹੈ ਲੋਹਗੜ੍ਹ ਦਾ ਕਿਲ੍ਹਾ। ਹੁਣ ਦੇਖੋ, ਆਪਾਂ ਗੁਰੂ ਹਰਗੋਬਿੰਦ ਜੀ ਕਰ ਰਹੇ ਹਾਂ ਤੇ ਇਸ ਕਰਕੇ ਵੀ ਤਾਂ ਅੰਮ੍ਰਿਤਸਰ ਲਗਾ ਦਿੱਤਾ ਨਾ, ਸ਼੍ਰੀ ਗੁਰੂ ਹਰਗੋਬਿੰਦ ਜੀ ਨਾਲ ਰਿਲੇਟਡ ਆਪਾਂ ਐਮਸੀਕਿਊ ਕਰ ਰਹੇ ਹਾਂ। ਪਰ ਜੇਕਰ ਆਪਾਂ ਪੇਪਰ A ਦੀ ਗੱਲ ਕਰੀਏ, ਪੇਪਰ A ਦੇ ਵਿੱਚ ਆਪਾਂ ਨੂੰ ਜਿਹੜੀ ਪੰਜਾਬੀ ਐਲੀਜੀਬਿਲਿਟੀ ਟੈਸਟ ਆ, ਉਹਦੇ ਵਿੱਚ ਆਪਾਂ ਨੂੰ ਕਿੰਨੇ ਗੁਰੂ ਸਾਹਿਬਾਨ ਦਿੱਤੇ ਹੋਏ ਆ? ਟੋਟਲ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ, ਇਸ ਕਰਕੇ ਪੇਪਰ A ਦੇ ਵਿੱਚ ਅਸੀਂ ਛੇ ਗੁਰੂ ਸਾਹਿਬਾਨ ਦੇ ਨਾਲ ਰਿਲੇਟਡ ਹੀ ਸਾਨੂੰ ਆਉਣਾ ਵਾ। ਤਾਂ ਉੱਥੇ ਤੁਸੀਂ ਅਨੰਦਪੁਰ ਵਾਲਾ ਸੋਚ ਸਕਦੇ ਹੋ, ਕਿਉਂਕਿ ਉਹਦੇ ਵਿੱਚ ਸਾਨੂੰ ਸ਼੍ਰੀ ਗੁਰੂ ਹਰਗੋਬਿੰਦ ਜੀ ਨਹੀਂ ਗੇ ਮੈਂਸ਼ਨ ਸਿਲੇਬਸ ਦੇ ਵਿੱਚ, ਪਰ ਇਹ ਗੁਰੂ ਅਰਜਨ ਦੇਵ ਜੀ ਨਾਲ ਰਿਲੇਟਡ ਹੈ, ਤਾਂ ਇਸ ਕਰਕੇ ਗੁਰੂ ਅਰਜਨ ਦੇਵ ਜੀ ਨਾਲ ਰਿਲੇਟਡ ਘੁਮਾ ਫਿਰਾ ਕੇ ਕੁਝ ਵੀ ਐਮਸੀਕਿਊ ਪਾ ਸਕਦੇ ਆ, ਤਾਂ ਮੈਂ ਤੁਹਾਨੂੰ ਕਰਵਾ ਰਹੀ ਹਾਂ। ਠੀਕ ਹੈ ਜੀ। ਤਾਂ ਨੈਕਸਟ ਹੈ, ਲੋਹਗੜ੍ਹ ਦਾ ਕਿਲ੍ਹਾ ਕਿਸ ਦੁਆਰਾ ਬਣਵਾਇਆ ਗਿਆ? ਹਾਂਜੀ, ਲੋਹਗੜ੍ਹ ਦਾ ਕਿਲ੍ਹਾ ਕਿਸ ਦੁਆਰਾ ਬਣਵਾਇਆ ਗਿਆ ਸੀ? ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ। Option C is the right answer. Next ਹੈ ਜੀ, ਅੰਮ੍ਰਿਤਸਰ ਨਗਰ ਦੀ ਕਿਲ੍ਹੇਬੰਦੀ ਕਿਸ ਨੇ ਕਰਵਾਈ ਸੀ? ਅੰਮ੍ਰਿਤਸਰ ਨਗਰ ਦੀ ਕਿਲ੍ਹੇਬੰਦੀ ਗੁਰੂ ਹਰਗੋਬਿੰਦ ਜੀ ਨੇ ਕਰਵਾਈ ਸੀ। Option C is the right answer. Next ਹੈ, ਅਬਦੁਲ ਤੇ ਨੱਥਾ ਨਾਮਕ ਸੰਗੀਤਕਾਰ ਕਿਸ ਗੁਰੂ ਦੇ ਦਰਬਾਰ ਵਿੱਚ ਸਨ? ਹਾਂਜੀ, ਅਬਦੁਲ ਅਤੇ ਨੱਥਾ ਨਾਮਕ ਸੰਗੀਤਕਾਰ ਗੁਰੂ ਹਰਗੋਬਿੰਦ ਜੀ ਦੇ ਦਰਬਾਰ ਦੇ ਵਿੱਚ ਸਨ। ਆਪਸ਼ਨ ਨੰਬਰ ਸੀ ਡੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਮੁਗਲਾਂ ਨਾਲ ਗੁਰੂ ਹਰਗੋਬਿੰਦ ਜੀ ਦੀ ਅੰਤਿਮ ਲੜਾਈ ਕਿਹੜੀ ਸੀ? ਹਾਂਜੀ, ਮੁਗਲਾਂ ਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਪਹਿਲੀ ਲੜਾਈ ਵੀ ਅੰਮ੍ਰਿਤਸਰ ਦੀ ਸੀ ਤੇ ਲਾਸਟ ਵੀ ਅੰਮ੍ਰਿਤਸਰ ਦੀ ਸੀ। Option B is the right answer. Next ਹੈ ਜੀ, ਗੁਰੂ ਹਰਗੋਬਿੰਦ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ? ਹਾਂਜੀ, ਗੁਰੂ ਹਰਗੋਬਿੰਦ ਜੀ ਨੇ ਆਪਣਾ ਉੱਤਰਾਧਿਕਾਰੀ ਗੁਰੂ ਹਰਰਾਏ ਜੀ ਨੂੰ ਨਿਯੁਕਤ ਕੀਤਾ। ਗੁਰੂ ਹਰਰਾਏ ਜੀ ਬਾਬਾ ਗੁਰਦਿੱਤਾ ਜੀ ਦੇ ਪੁੱਤਰ ਸਨ। Option number B is the right answer. Next ਹੈ ਜੀ, ਧਰਮਸਾਲ ਲਈ ਗੁਰਦੁਆਰੇ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਨੇ ਕੀਤੀ? ਹਾਂਜੀ, ਧਰਮਸ਼ਾਲ ਲਈ ਗੁਰਦੁਆਰੇ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕੀਤੀ ਗੁਰੂ ਹਰਗੋਬਿੰਦ ਜੀ ਨੇ। ਦੇਖੋ, ਇਹਨਾਂ ਤੋਂ ਪਹਿਲਾਂ ਗੁਰਦੁਆਰਾ ਨਹੀਂ ਬੋਲਿਆ ਜਾਂਦਾ ਸੀ, ਧਰਮਸਾਲ ਬੋਲਿਆ ਜਾਂਦਾ ਸੀ ਤੇ ਠੀਕ ਹੈ, ਇਹਨਾਂ ਇਹਨਾਂ ਨੇ ਗੁਰਦੁਆਰਾ ਸ਼ਬਦ ਵਰਤਿਆ ਸੀ। Option B is the right answer, Guru Hargobind ji ਨੇ। ਨੈਕਸਟ ਹੈ ਜੀ, ਅਕਾਲ ਤਖਤ ਦੀਆਂ ਉੱਪਰਲੀਆਂ ਤਿੰਨ ਮੰਜ਼ਲਾਂ ਦਾ ਨਿਰਮਾਣ ਕਿਹਨਾਂ ਨੇ ਕਰਵਾਇਆ? ਹਾਂਜੀ, ਅਕਾਲ ਤਖਤ ਦੀਆਂ ਆਪਾਂ ਪੜ੍ਹ ਚੁੱਕੇ ਹਾਂ, ਪੰਜ ਮੰਜ਼ਲਾਂ ਨੇ, ਠੀਕ ਹੈ, ਤੇ ਜਿਹੜੀਆਂ ਉੱਪਰਲੀਆਂ ਤਿੰਨ ਮੰਜ਼ਲਾਂ ਨੇ ਉਹਨਾਂ ਦਾ ਨਿਰਮਾਣ ਕਰਵਾਇਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ। ਮਹਾਰਾਜਾ ਰਣਜੀਤ ਸਿੰਘ ਜੀ। ਹਾਂਜੀ, ਇੱਥੇ ਗਲਤੀ ਨਾਲ ਆਪਸ਼ਨ ਨਹੀਂ ਐਡ ਹੋਈ, ਠੀਕ ਹੈ। ਅਕਾਲ ਤਖਤ ਦੀਆਂ ਉੱਪਰਲੀਆਂ ਤਿੰਨ ਮੰਜ਼ਲਾਂ ਦਾ ਨਿਰਮਾਣ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਇਆ ਸੀ।
ਇਹ ਬਾਈ ਮਿਸਟੇਕ ਗਲਤ ਹੋ ਗਿਆ। ਨੈਕਸਟ ਹੈ ਜੀ, ਅਕਾਲ ਤਖਤ ਦੀਆਂ ਉੱਪਰਲੀਆਂ ਤਿੰਨ ਮੰਜ਼ਲਾਂ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ? ਹਾਂਜੀ, ਇਹ ਬਾਈ ਹੁਣ ਆਪਾਂ ਸਹੀ ਆ ਗਿਆ ਐਮਸੀਕਿਊ ਕਿ ਅਕਾਲ ਤਖਤ ਦੀ ਮੰਜ਼ਲਾਂ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ? ਮਹਾਰਾਜਾ ਰਣਜੀਤ ਸਿੰਘ ਜੀ ਨੇ। Option D is the right answer. Next ਹੈ, ਅਕਾਲ ਤਖਤ ਦੀਆਂ ਪਹਿਲੀਆਂ ਦੋ ਮੰਜ਼ਲਾਂ ਦਾ ਨਿਰਮਾਣ ਕਿਸ ਨੇ ਕਰਵਾਇਆ ਸੀ? ਪੰਜ ਮੰਜ਼ਲਾਂ ਨੇ, ਤਿੰਨ ਦਾ ਗੁਰੂ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਇਆ ਤੇ ਉਹਨਾਂ ਦੇ ਵਿੱਚੋਂ ਦੋ ਮੰਜ਼ਲਾਂ ਦਾ ਨਿਰਮਾਣ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਕਰਵਾਇਆ ਸੀ। Option C is the right answer. Next ਹੈ, ਪੰਜਾਬ ਤੋਂ ਬਾਹਰ ਕਿੰਨੇ ਤਖਤ ਮੌਜੂਦ ਹਨ? ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ ਕਿ ਸਿੱਖ ਧਰਮ ਦੇ ਵਿੱਚ ਪੰਜ ਤਖਤ ਨੇ ਤੇ ਪੰਜਾਬ ਤੋਂ ਬਾਹਰ ਨੇ ਦੋ। ਕਿਹੜੇ ਕਿਹੜੇ ਨੇ? ਤਖਤ ਸ੍ਰੀ ਪਟਨਾ ਸਾਹਿਬ, ਤਖਤ ਸ੍ਰੀ ਨਾਂਦੇੜ ਸਾਹਿਬ। Option A is the right answer. Next ਹੈ, ਪੰਜਾਬ ਵਿੱਚ ਕਿੰਨੇ ਤਖਤ ਮੌਜੂਦ ਹਨ? ਤੇ ਪੰਜਾਬ ਦੇ ਵਿੱਚ ਤਿੰਨ ਤਖਤ ਮੌਜੂਦ ਆ। ਕਿਹੜੇ ਕਿਹੜੇ ਤਖਤ ਮੌਜੂਦ ਆ? ਸ਼੍ਰੀ ਕੇਸਗੜ੍ਹ ਸਾਹਿਬ, ਸ੍ਰੀ ਦਮਦਮਾ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ। ਠੀਕ ਹੈ, ਇਹ ਤਿੰਨ ਤਖਤ ਆ। Option A is is the right answer. Next ਹੈ ਜੀ, ਸਿੱਖ ਧਰਮ ਵਿੱਚ ਕੁੱਲ ਕਿੰਨੇ ਤਖਤ ਸਥਾਪਿਤ ਕੀਤੇ ਗਏ ਸੀ? ਪੰਜ। Option C is the right answer. Next ਹੈ, ਗੁਰੂ ਹਰਗੋਬਿੰਦ ਜੀ ਦੁਆਰਾ ਅਪਣਾਈ ਗਈ ਨਵੀਂ ਨੀਤੀ ਦੀ ਮੁੱਖ ਵਿਸ਼ੇਸ਼ਤਾ ਕੀ ਸੀ? ਹਾਂਜੀ, ਸ਼੍ਰੀ ਗੁਰੂ ਹਰਗੋਬਿੰਦ ਜੀ ਦੁਆਰਾ ਜਿਹੜੀ ਨਵੀਂ ਨੀਤੀ ਅਪਣਾਈ ਗਈ ਸੀ, ਉਸ ਦਾ ਮੁੱਖ ਵਿਸ਼ੇਸ਼ਤਾ ਸੀਗੀ ਮੀਰੀ ਅਤੇ ਪੀਰੀ ਦੀ ਤਲਵਾਰ ਨੂੰ ਧਾਰਨ ਕਰਨਾ। Option D is the right answer. Next ਹੈ ਜੀ, ਮੀਰੀ ਪੀਰੀ ਤੇ ਪੀਰੀ ਨਾਮਕ ਜਿਹੜੀ ਤਲਵਾਰ ਆ, ਉਹ ਧਾਰਨ ਕਰਨ ਦਾ ਉਦੇਸ਼ ਕੀ ਸੀ? ਪੀਰੀ ਨਾਮਕ ਮੀਰੀ ਅਤੇ ਪੀਰੀ ਦੋ ਤਲਵਾਰਾਂ ਧਾਰਨ ਕੀਤੀਆਂ ਸੀ, ਜਿਸ ਵਿੱਚੋਂ ਪੀਰੀ ਦਾ ਅਰਥ ਸੀ ਸਿੱਖ ਧਰਮ ਦੀ ਰੱਖਿਆ ਕਰਨਾ। Option number D is the right answer. ਤੇ ਨੈਕਸਟ ਹੈ ਜੀ, ਮੀਰੀ ਮੀਰੀ ਨਾਮਕ ਤਲਵਾਰ ਉਦੇਸ਼ ਧਾਰਨ ਕਰਨ ਦਾ ਉਦੇਸ਼ ਕੀ ਸੀ? ਪੀਰੀ ਦਾ ਤਾਂ ਕਾਰਨ ਸੀਗਾ ਕਿ ਸਿੱਖ ਧਰਮ ਦੀ ਰੱਖਿਆ ਕਰਨਾ, ਤੇ ਮੀਰੀ ਨਾਮਕ ਜਿਹੜੀ ਤਲਵਾਰ ਆ, ਇਹ ਜ਼ੁਲਮ ਦਾ ਸਾਹਮਣਾ ਕਰਨ ਦੇ ਲਈ ਗੁਰੂ ਜੀ ਨੇ ਧਾਰਨ ਕੀਤੀ ਸੀ। ਇਹ ਬਹੁਤ ਇੰਪੋਰਟੈਂਟ ਆ। Option C is the right answer. ਤੇ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਤੁਸੀਂ ਯਾਦ ਰੱਖਣਾ। ਨੈਕਸਟ ਹੈ ਜੀ, ਹਾਂਜੀ, ਸਹੀ ਜੋੜ ਬਣਾਓ। ਸਭ ਤੋਂ ਪਹਿਲਾਂ ਦੇਖੋ ਸੰਗਤ ਤੇ ਪੰਗਤ। ਸੰਗਤ ਤੇ ਪੰਗਤ ਦੀ ਪ੍ਰਥਾ ਕਿਹਨਾਂ ਨੇ ਸ਼ੁਰੂ ਕੀਤੀ ਸੀ? ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਠੀਕ ਹੈ, ਫਿਰ ਸ਼੍ਰੀ ਗੁਰੂ ਅਮਰਦਾਸ ਜੀ ਨੇ ਅੱਗੇ ਜਾ ਕੇ ਪੰਗਤ ਅਤੇ ਸੰਗਤ ਕਰਤਾ ਸੀ, ਵੀ ਪਹਿਲਾਂ ਪੰਗਤ ਫਿਰ ਸੰਗਤ। ਠੀਕ ਹੈ, ਇਸ ਤਰ੍ਹਾਂ ਪਹਿਲਾਂ ਪੰਗਤ ਮੂਹਰੇ ਲਗਾਤਾ ਸੀ, ਸ਼੍ਰੀ ਗੁਰੂ ਅਮਰਦਾਸ ਜੀ ਨੇ ਇਹ 'ਚ ਸੁਧਾਰ ਕਰਤਾ ਸੀ। ਨੈਕਸਟ ਹੈ ਜੀ, ਫਿਰ ਆਪਾਂ ਸੈਕਿੰਡ ਦੀ ਗੱਲ ਕਰੀਏ, ਮੰਜੀ ਪ੍ਰਥਾ ਕਿਹਨਾਂ ਨੇ ਸ਼ੁਰੂ ਕੀਤੀ ਸੀ? ਸ਼੍ਰੀ ਗੁਰੂ ਅਮਰਦਾਸ ਜੀ ਨੇ। ਮਸੰਦ ਪ੍ਰਥਾ ਕਿਹਨਾਂ ਨੇ ਸ਼ੁਰੂ ਕੀਤੀ ਸੀ? ਸ਼੍ਰੀ ਗੁਰੂ ਰਾਮਦਾਸ ਜੀ ਨੇ। ਤੇ ਮਸੰਦ ਪ੍ਰਥਾ ਨੂੰ ਅੱਗੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕਰ ਦਿੱਤਾ ਸੀ। ਤੇ ਮੀਰੀ ਤੇ ਪੀਰੀ ਦੀ ਪ੍ਰਥਾ ਕਿਹਨਾਂ ਨੇ ਸ਼ੁਰੂ ਕੀਤੀ ਸੀ? ਗੁਰੂ ਹਰਗੋਬਿੰਦ ਜੀ ਨੇ। ਤਾਂ ਦੇਖ ਲਓ ਇਹ ਕਿਹੜੀ ਆਪਸ਼ਨ ਰਾਈਟ ਬਣ ਰਹੀ ਹੈ, ਆਪਸ਼ਨ ਬੀ। ਨੈਕਸਟ ਹੈ ਜੀ, ਕੌਲਾਂ ਕੌਣ ਸੀ? ਹਾਂਜੀ, ਕੌਲਾਂ ਕੌਣ ਸੀਗਾ? ਕੌਲਾਂ ਇਹਨਾਂ ਦੇ ਵਿੱਚੋਂ ਲਾਹੌਰ ਦੇ ਕਾਜੀ ਦੀ ਧੀ ਸੀ। Option A is the right answer. Next ਹੈ ਜੀ, ਮੁਗਲਾਂ ਤੇ ਗੁਰੂ ਹਰਗੋਬਿੰਦ ਜੀ ਵਿਚਕਾਰ ਲਹੇਰਾਂ ਦੀ ਜਿਹੜੀ ਲੜਾਈ ਦਾ ਤਤਕਾਲੀ ਕਾਰਨ ਕੀ ਸੀ? ਦੋ ਘੋੜੇ। ਦੋ ਘੋੜੇ ਸੀਗੇ ਤਤਕਾਲੀ ਕਾਰਨ। ਇੱਕ ਦਾ ਨਾਮ ਗੁਲਬਾਗ ਤੇ ਦੂਜੇ ਦਾ ਦਿਲਬਾਗ। ਤੁਹਾਨੂੰ ਇਹ ਪੁੱਛਿਆ ਜਾ ਸਕਦਾ ਕਿ ਗੁਲਬਾਗ ਤੇ ਦਿਲਬਾਗ ਕਿਹੜੇ ਗੁਰੂ ਸਾਹਿਬਾਨ ਦੇ ਘੋੜੇ ਸੀ? ਸ਼੍ਰੀ ਗੁਰੂ ਹਰਗੋਬਿੰਦ ਜੀ ਦੇ। ਠੀਕ ਹੈ, ਤੇ ਮੁਗਲਾਂ ਤੇ ਗੁਰੂ ਗੋਬਿੰਦ ਗੁਰੂ ਹਰਗੋਬਿੰਦ ਜੀ ਵਿਚਕਾਰ ਲਹੀਰਾਂ ਦੀ ਲੜਾਈ ਦਾ ਤਤਕਾਲ ਕਾਰਨ ਸੀ ਇਹ ਦੋ ਘੋੜੇ। Option C is the right answer. ਠੀਕ ਹੈ ਜੀ। ਨੈਕਸਟ ਹੈ, ਗੁਰੂ ਹਰਗੋਬਿੰਦ ਜੀ ਨੂੰ ਬੰਦੀ ਛੋੜ ਬਾਬਾ ਕਿਉਂ ਕਿਹਾ ਜਾਂਦਾ ਹੈ? ਗੁਰੂ ਹਰਗੋਬਿੰਦ ਜੀ ਨੂੰ ਬੰਦੀ ਛੋੜ ਬਾਬਾ ਬੋਲਿਆ ਜਾਂਦਾ ਤੇ ਉਹ ਕਿਉਂ ਬੋਲਿਆ ਜਾਂਦਾ? ਕਿਉਂਕਿ ਇਹਨਾਂ ਨੇ ਬਵੰਜਾ ਰਾਜਿਆਂ ਨੂੰ ਮੁਗਲ ਸ਼ਾਸਕ ਤੋਂ ਰਿਹਾ ਕਰਵਾਇਆ ਸੀ। Option D is the right answer. Next ਹੈ, ਗੁਰੂ ਹਰਗੋਬਿੰਦ ਜੀ ਨੂੰ ਕਿਹੜੇ ਮੁਗਲ ਸ਼ਾਸਕ ਨੇ ਕੈਦ ਕੀਤਾ ਸੀ? ਜਹਾਂਗੀਰ ਨੇ। ਜਹਾਂਗੀਰ ਨੇ ਗੁਰੂ ਹਰਗੋਬਿੰਦ ਜੀ ਨੂੰ ਕੈਦ ਕਰਵਾਇਆ ਸੀ। ਨੈਕਸਟ ਹੈ ਜੀ, ਗੁਰੂ ਹਰਗੋਬਿੰਦ ਜੀ ਨੂੰ ਮੁਗਲ ਸ਼ਾਸਕ ਵੱਲੋਂ ਕਿੱਥੇ, ਕਿਹੜੇ ਸਥਾਨ ਤੇ ਕੈਦ ਕਰਕੇ ਰੱਖਿਆ ਗਿਆ? ਹਾਂਜੀ, ਗੁਰੂ ਹਰਗੋਬਿੰਦ ਜੀ ਨੂੰ ਮੁਗਲ ਸ਼ਾਸਕ ਵੱਲੋਂ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ। Option D is the right answer. Next ਹੈ ਜੀ, ਸਿੱਖ ਇਤਿਹਾਸ ਦੀਆਂ ਮੁਗਲਾਂ ਨਾਲ ਆਰੰਭਿਕ ਲੜਾਈਆਂ ਸਮੇਂ ਮੁਗਲ ਸ਼ਾਸਕ ਕੌਣ ਸੀ? ਸਿੱਖ ਇਤਿਹਾਸ ਦੀਆਂ ਜਿਹੜੀਆਂ ਮੁਗਲਾਂ ਨਾਲ ਲੜਾਈਆਂ ਹੋਈਆਂ, ਤਾਂ ਆਰੰਭਿਕ ਲੜਾਈਆਂ ਦੇ ਸਮੇਂ ਮੁਗਲ ਸ਼ਾਸਕ ਸੀਗਾ ਸ਼ਾਹਜਹਾਂ। Option number C is the right answer. Next ਹੈ ਜੀ, ਗੁਰੂ ਹਰਗੋਬਿੰਦ ਜੀ ਨੇ ਆਪਣੇ ਜੀਵਨ ਦਾ ਅਖੀਰਲਾ ਸਮਾਂ ਕਿੱਥੇ ਬਤੀਤ ਕੀਤਾ? ਹਾਂਜੀ, ਗੁਰੂ ਹਰਗੋਬਿੰਦ ਜੀ ਨੇ ਆਪਣੇ ਜੀਵਨ ਦਾ ਅਖੀਰਲਾ ਸਮਾਂ ਕੀਰਤਪੁਰ ਦੇ ਵਿੱਚ ਬਤੀਤ ਕੀਤਾ। Option C is the right answer. Next ਹੈ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮਕਾਲੀ ਇਤਿਹਾਸਕਾਰ ਦਾ ਨਾਮ ਦੱਸੋ। ਤਾਂ ਇਹ ਸੀ ਜੀ Mohsin Fani. Option B is the right answer. ਇਹ ਅਨਇੰਪੋਰਟੈਂਟ ਆ। ਨੈਕਸਟ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਵੰਜਾ ਰਾਜਿਆਂ ਨੂੰ ਕਿਸ ਨੇ ਕੈਦ ਕੀਤਾ ਸੀ? ਜਹਾਂਗੀਰ ਨੇ। Option C is the right answer. Next ਹੈ ਜੀ, ਹੇਠ ਲਿਖੀਆਂ ਘਟਨਾਵਾਂ ਨੂੰ ਇਤਿਹਾਸਕ ਕ੍ਰਮਵਾਰ ਰੱਖੋ। ਸਭ ਤੋਂ ਪਹਿਲਾਂ ਕਿਹੜੀ ਘਟਨਾ ਹੋਈ ਸੀ? ਗੁਰਮੁਖੀ ਲਿਪੀ ਦਾ ਵਿਕਾਸ ਹੋਇਆ ਸੀ। ਫਿਰ ਉਸ ਤੋਂ ਬਾਅਦ ਹੋਈ ਸੀ ਅੰਮ੍ਰਿਤਸਰ ਦੀ ਨੀਂਹ ਰੱਖੀ, ਨਹੀਂ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਗੁਰਮੁਖੀ ਲਿਪੀ ਦਾ ਵਿਕਾਸ, ਠੀਕ ਹੈ। ਫਿਰ ਸਭ ਉਸ ਤੋਂ ਬਾਅਦ ਜੀ ਅੰਮ੍ਰਿਤਸਰ ਦੀ ਨੀਂਹ, ਠੀਕ ਹੈ, ਅੰਮ੍ਰਿਤਸਰ ਦੀ ਨੀਂਹ ਰੱਖੀ ਗਈ ਸੀਗੀ। ਤੇ ਇਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਅਕਾਲ ਤਖਤ ਸਾਹਿਬ ਦੀ ਸਥਾਪਨਾ। ਅਕਾਲ ਤਖਤ ਸਾਹਿਬ ਦੀ ਸਥਾਪਨਾ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਹੋਈ ਸੀ। ਠੀਕ ਹੈ, ਪਹਿਲਾਂ ਚਾਰ, ਫਿਰ ਤਿੰਨ, ਫਿਰ ਦੋ, ਨਹੀਂ, ਫਿਰ ਇੱਕ ਤੇ ਫਿਰ ਦੋ। ਤਾਂ ਚਾਰ, ਤਿੰਨ, ਇੱਕ, ਦੋ, ਕਿਹੜੀ ਆਪਸ਼ਨ ਰਾਈਟ ਆ? ਚਾਰ, ਤਿੰਨ, ਇੱਕ, ਦੋ, ਇਹਦੇ ਵਿੱਚ ਹੈ ਜੀ ਚਾਰ, ਦੋ, ਇੱਕ, ਤਿੰਨ।
ਤਾਂ ਇਹ ਆਪਸ਼ਨਸ ਆ ਜਿਹੜੀਆਂ ਬਾਈ ਮਿਸਟੇਕ ਮੈਨੂੰ ਤਾਂ ਗਲਤ ਹੋ ਗਈਆਂ ਲੱਗਦੀਆਂ ਨੇ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, Thanks for watching.